सब्जी मंडी हशियारपुर दिमाग सा ਭਈਏ ਪਜਾਓ ਹੋ ਜਾ ਹੋ ਜਾ ਭਈਏ ਹੋਲੀ ਹੋਲੀ 50 50 ਭਈਏ ਪਜਾਓ 50 50 ਭਈਏ ਪਜਾਓ ਭਈਏ ਪਜਾਓ ਭਈਏ ਹੋਲੀ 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 ਭਈਏ ਪਜਾਓ 50 50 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 ਭੁਜਾਓ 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 ਭਜਾਓ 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 ਭਈਏ ਭਜਾਓ ਜਨਮ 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 ਭਜਾਓ ਪਰਵਾਸੀ ਆ ਦੀ ਧੱਕੇ ਸ਼ਾਹੀ ਨਹੀਂ ਚੱਲੇਗੀ ਨਹੀਂ ਚੱਲੇਗੀ ਨਹੀਂ ਭਈਆਂ ਦੀ ਗੁੰਡਾਗਰਦੀ ਨਹੀਂ ਚੱਲੂਗੀ ਨਹੀਂ ਚੱਲੂਗੀ ਨਹੀਂ ਚੱਲੇਗੀ ਪ੍ਰਵਾਸੀਆਂ ਦੀ ਗੁੰਡਾਗਰਦੀ ਚੱਲੇ ਨਹੀਂ ਦੇਵਾਂਗੇ ਨਹੀਂ ਦੇਵਾਂਗੇ ਨਹੀਂ ਦੇਵਾਂਗੇ ਮੰਦਰ ਨੇ ਤੋਂ ਬਾਅਦ ਸਬਜੀ ਮੰਡੀ ਹੁਸ਼ਿਆਰਪੁਰ ਤੇ ਤ੍ਰਿਸ਼ ਸਾਰੀ ਦੀ ਸਾਰੀ ਜਿਹੜੀ ਸਬਜੀ ਮੰਡੀ ਆ ਮੁਕੰਮਲ ਬੰਦ ਸੰਖੇਸ਼ਨ ਨੇ ਮੰਡੀ ਪਈ ਤਾਂ ਖਾਲੀ ਕਰਾ ਦਿੱਤੀ ਆ ਕੀ ਕਿਸੇ ਦਾ ਪਿੱਛੇ ਨੂੰ ਆ ਜਾ ਯਾਰ ਕਾਹਦੇ ਬੋਲੂ ਪਿੱਛੇ ਸੱਮਣੇ ਆ ਜਾ ਤੇ ਬੇਚਾ ਗੋਲਦੀ ਹੋ ਯਾਰ ਸ਼ਾਸਨ ਨੇ ਪਹਿਲਾਂ ਹੀ ਮੰਡੀ ਖਾਲੀ ਕਰਾ ਦਿੱਤੀ ਪਿੱਛੇ ਨੂੰ ਜਰੂਰ ਕੀ ਕਿਸੇ ਤੱਕ ਮੈਸੇਜ ਨਹੀਂ ਜਾ ਸਕਿਆ ਇਹਨਾਂ ਭਈਆਂ ਨੂੰ ਪਤਾ ਨਹੀਂ ਲੱਗ ਸਕੇ ਕੋਈ ਕੋਲ ਸੱਤ ਕਰੇ ਪਸਾਰੀ ਖੁੱਲ੍ਹੀ ਚੇਤਾਵਣੀਆਂ ਇਹ 6 ਪੰਜਾਬੀਆਂ ਦੀਆਂ ਰੇਡੀਆਂ ਲਵਾਵਾਂਗੇ ਜੇ ਕਿਸੇ ਪ੍ਰਵਾਸੀ ਭਈਏ ਨੇ ਮੈਨੂੰ ਪਤਾ ਇੱਥੇ ਆਸੇ ਪਾਸੇ ਲੁਕੇ ਹੋਣੇ ਕਿਤੇ ਗਏ ਕਿਤੇ ਨਹੀਂ ਦੁਕਾਨਾਂ ਬੰਦ ਕੀਤੀਆਂ ਸਿਰਫ ਜੇ ਕਿਸੇ ਪ੍ਰਵਾਸੀ ਭਈਏ ਨੇ ਕਿਸੇ ਸਿੱਖ ਦੇ ਨਾਲ ਜਾਂ ਕਿਸੇ ਵੀ ਪੰਜਾਬੀ ਦੇ ਨਾਲ ਕੋਈ ਉਨੀਕੀ ਕੀਤੀ ਜਾਂ ਕਿਸੇ ਆਰਤੀ ਨੇ ਉਹਦੀ ਹੈਲਪ ਕੀਤੀ ਭਈਏ ਜੀ ਜਾਂ ਕਿਸੇ ਵਪਾਰੀ ਨੇ ਭਈਏ ਦੀ ਹੈਲਪ ਕੀਤੀ ਪੰਜਾਬੀ ਨੂੰ ਤੰਗ ਕਰਨ ਦੇ ਵਿੱਚ ਤੇ ਉਹ ਮਰਜੀ ਤੇ ਉਹ ਵਪਾਰੀ ਵੀ ਆਪਣਾ ਪੜਿਆ ਵਿਚਾਰ ਲਵੇ ਸਾਨੂੰ ਕਈ ਧਮਕੀਆਂ ਦਿੰਦੇ ਕਿ ਠੇਕੇਦਾਰਾਂ ਦੇ ਬੰਦਿਆਂ ਦੇ ਕੋਲ ਅਸਲਾ ਵਾ ਇਹ ਆ ਉਹ ਆ ਛਾਡੀ ਅਤੀ ਉਮਰ ਜੇਲ੍ਹਾਂ ਦੇ ਵਿੱਚ ਨਿਕਲੀ ਆ ਕੋਈ ਵੱਡਾ ਕੇਸ ਹੈ ਨਹੀਂ ਜਿਹੜਾ ਸਾਡੇ ਨੇ ਪਹਿਲਾਂ ਨਹੀਂ ਪਿਆ ਅਸੀਂ ਕੜਾ 302 307 ਐਕਸਪਲੋਜਿਵ ਵੈਕਟਰ ਸਾਰੇ ਕੇਸਾਂ ਦਾ ਸਾਹਮਣਾ ਪਹਿਲਾਂ ਵੀ ਕਰ ਚੁੱਕੇ ਆ ਤੇ ਹੁਣ ਵੀ ਅਸੀਂ ਪੰਜਾਬੀਆਂ ਦੇ ਨਾਲ ਇਹ ਕੜਾ ਕੇ ਖੜੇ ਆ ਜਿੱਦਾਂ ਅਸੀਂ ਚੰਡੀਗੜ੍ਹ ਬਾਈਪਾਸ ਸਵਰਨ ਫਾਰਮ ਦੇ ਲਾਗੇ ਵਿਹਲਾ ਕਰਾਇਆ ਇਹਨਾਂ ਪ੍ਰਵਾਸੀਆਂ ਤੋਂ ਜਿਨ੍ਹਾਂ ਨੇ ਇੱਕ ਪੰਜਾਬਣ ਬੀਬੀ ਦੇ ਨਾਲ ਕੁੱਟਮਾਰ ਕੀਤੀ ਸੀ ਤੇ ਇੱਕ ਸਾਡੇ ਸਿੰਘ ਨੂੰ ਮਾਰਾ ਬੋਲਿਆ ਸੀ ਇਸ ਤਰ੍ਹਾਂ ਜੇ ਕਿਸੇ ਨੇ ਬਦੀ ਕੀ ਕੀਤੀ ਤੇ ਕੈਸ਼ਾਈ ਕੀਤੀ ਤੇ ਉਹ ਆਪਣਾ ਫੜਿਆ ਵਿਚਾਰ ਲਵੇ ਉਹਦੇ ਨਾਲ ਵੀ ਇਦਾਂ ਹੀ ਹੋਊਗਾ ਦੂਜੀ ਗੱਲ ਕਿਸੇ ਵੀ ਪੰਚ ਸਰਪੰਚ ਐਮਸੀ ਜਾਂ ਹੋਰ ਕਿਸੇ ਵੀ ਰਸੂਖਦਾਰ ਬੰਦੇ ਨੇ ਭਈਆਂ ਨੂੰ ਆਧਾਰ ਕਾਰਡ ਜਾਂ ਹੋਰ ਪਛਾਣ ਪੱਤਰ ਬਣਾ ਕੇ ਦਿੱਤੇ ਤਾਂ ਆਪਣੀ ਬੇਇੱਜ਼ਤੀ ਦਾ ਜ਼ਿੰਮੇਵਾਰ ਆਪ ਹੋਵੇਗਾ ਫੇਰ ਨਾ ਸਾਨੂੰ ਆਖਿਓ ਕਿ ਨੇਪਾਲ ਵਰਗੇ ਹਾਲਾਤ ਪੰਜਾਬ ਦੇ ਵਿੱਚ ਬਣ ਗਏ ਆ ਜਿੱਦਾਂ ਉਹਨਾਂ ਨੇ ਗੰਦੇ ਨਾਲੀਆਂ 'ਚ ਭਜਾ-ਭਜਾ ਕੇ ਮੰਤਰੀ ਕੁੱਟੇ ਆ ਫੇਰ ਇੱਦਾਂ ਹੀ ਇਹਨਾਂ ਦਾ ਹਾਲ ਹੋਊਗਾ ਅਜੇ ਵੀ ਸਾਡੇ ਕੋਲ ਭਈਆਂ ਦੀਆਂ ਸੁਫਾਰਸ਼ਾਂ ਲੈ ਕੇ ਹੁਣ ਉਹ ਨਹੀਂ ਹਰਦੇ ਪੰਜਾਬੀ ਸਾਡੇ ਸਿੱਖ ਭਰਾ ਕਈ ਤੇ ਅਸੀਂ ਹੁਣ ਜਥੇਬੰਦੀ ਦਾ ਨਾਂ ਨਹੀਂ ਲੈ ਸਕਦੇ ਸਾਡੀਆਂ ਸਰਮੌਰ ਜਥੇਬੰਦੀਆਂ ਦੇ ਆਗੂ ਸਾਡੀਆਂ ਨਾਲ ਆ ਕੇ ਲੜਦੇ ਆਂ ਵੀ ਸਾਡੇ ਭਈਏ ਵਸਾਓ ਤੁਸੀਂ ਭਈਏ ਕਿਉਂ ਕੱਢੇ ਇੱਥੋਂ ਗਲਤੀ ਇੱਕ ਕਰਦਾ ਦੂਜੇ ਦਾ ਫਰਜ਼ ਬਣਦਾ ਉਹਨੂੰ ਸਮਝਾਉਂਦਾ ਜੇ ਕੋਈ ਕੁਛ ਭਈਆ ਨੇ ਪੰਜਾਬਾਂ ਦੇ ਵੀ ਇੱਕ ਆਂ ਦੀ ਕੋਟਮਾਰ ਕੀਤੀ ਸੀ ਤਾਂ ਦੂਜਿਆਂ ਦਾ ਫਰਜ਼ ਬਣਦਾ ਸੀ ਕਿ ਉਹਨੂੰ ਫੜ ਕੇ ਪੰਨ ਦੀ ਸਜ਼ਾ ਦਿੰਦੇ ਉਹਨੂੰ ਸਮਝਾਉਂਦੇ ਕਿ ਤੇਰੇ ਕਰਕੇ ਸਾਡੇ ਅੱਗੇ ਵੀ ਕੰਡੇ ਪੀਜੇ ਜਾਣਗੇ ਪਰ ਇਹ ਇੱਕ ਦੂਜੇ ਨਾਲ ਲੜੇ ਵੀ ਹੁਣ ਤਾਂ ਵੀ ਇੱਕਦਮ ਲੜਾਈ ਨੂੰ ਕਰੜ ਕੇ ਤਿਆਰ ਹੋ ਜਾਂਦੇ ਆ ਜਦੋਂ ਵੀ ਕਿਸੇ ਪੰਜਾਬੀ ਦੇ ਨਾਲ ਲੜਾਈ ਹੁੰਦੀ ਆ ਤੇ ਪੁਲਿਸ ਵੀ ਇਹਨਾਂ ਦਾ ਸਾਥ ਦਿੰਦੀ ਆ ਜੇ ਕਿਸੇ ਸਿੱਖ ਜਾਂ ਮੁਸਲਮਾਨ ਵੀਰ ਦੇ ਨਾਲ ਧੱਕਾ ਹੁੰਦਾ ਉਥੇ ਕੋਈ ਨਾਲ ਨਹੀਂ ਖੜਦਾ ਪਰ ਜਦੋਂ ਇਹਨਾਂ ਦੇ ਨਾਲ ਧੱਕਾ ਹੁੰਦਾ ਤੇ ਸਾਰੇ ਆ ਜਾਂਦੇ ਆ ਤੇ ਕਾਮਰੇਡ ਵੀ ਮੇਰੀ ਗੱਲ ਕੰਨ ਖੋਲ ਕੇ ਸੁਣ ਲੈਣ ਜਿਹੜੇ ਇਹਨਾਂ ਦੇ ਹਮੈਤੀ ਬੰਦੇ ਨੇ ਬਹੁਤੇ ਜੇ ਇਹਨਾਂ ਦਾ ਕਿਸੇ ਨੇ ਸਾਥ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਨਾਲ ਖਾਲਸਾ ਹੀ ਰਵਾਇਤਾਂ ਦੇ ਅਨੁਸਾਰ ਨਹੀਂ ਚਿਠਿਆ ਜਾਵੇਗਾ ਵਾਹਿਗੁਰੂ ਝਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ